ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਸਵਾਗਤ ਹੈ ਜੀ ਆਪਣੇ YouTube channel Job Alert by Aman ਤੇ। ਦੋਸਤੋ, ਅੱਜ ਦਾ ਨੋਟੀਫਿਕੇਸ਼ਨ ਸਰਕਾਰੀ bank Central Bank of India ਵੱਲੋਂ ਜਾਰੀ ਹੋਇਆ ਜੀ। ਇਹਦੇ ਵਿੱਚ ਅੰਮ੍ਰਿਤਸਰ ਵਿੱਚ ਵੀਹ, ਬਠਿੰਡੇ ਵਿੱਚ ਅੱਠ, ਗੁਰਦਾਸਪੁਰ ਪੰਜ, ਤਰਨਤਾਰਨ ਚਾਰ, ਫਰੀਦਕੋਟ ਚਾਰ, ਫਿਰੋਜ਼ਪੁਰ ਚਾਰ ਅਤੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਵਿੱਚ ਇੱਕ ਸੌ ਬਿਆਲੀ ਪੋਸਟਾਂ ਹਨ ਜੀ। ਮੁੰਡੇ ਕੁੜੀਆਂ ਦੋਨਾਂ ਲਈ ਬਹੁਤ ਵਧੀਆ ਮੌਕਾ ਆ ਚੁੱਕਿਆ ਜੀ ਇਸ ਪੋਸਟ ਨੂੰ ਅਪਲਾਈ ਕਰਨ ਦਾ। ਦੋਸਤੋ, ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ ਅਤੇ ਬੈਲ ਆਈਕਨ ਬਟਨ ਨੂੰ ਪ੍ਰੈਸ ਕਰ ਦਿਓ ਅਤੇ ਫੇਸਬੁੱਕ ਚੈਨਲ ਨੂੰ ਵੀ ਫੋਲੋ ਕਰ ਦੇਣਾ ਜੀ, ਤਾਂ ਜੋ ਆਉਣ ਵਾਲੀਆਂ ਜੌਬ ਵਾਲੀਆਂ ਵੀਡੀਓ ਦੀ ਸਹੀ ਤੇ ਸਟੀਕ ਜਾਣਕਾਰੀ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ ਅਤੇ ਤੁਸੀਂ ਸਮਾਂ ਰਹਿੰਦੇ ਪੋਸਟ ਨੂੰ ਅਪਲਾਈ ਕਰ ਸਕੋ। ਇਸ ਪੋਸਟ ਨੂੰ ਕਿਵੇਂ ਭਰਨਾ ਹੈ ਤੇ ਏਜ ਅਤੇ ਸੈਲਰੀ ਕੀ ਰਹਿਣ ਵਾਲੀ ਹੈ, ਇਸ ਪੋਸਟ ਦਾ ਨੋਟੀਫਿਕੇਸ਼ਨ ਕਿੱਥੋਂ ਪ੍ਰਾਪਤ ਹੋਵੇਗਾ, ਵੀਡੀਓ ਵਿੱਚ ਦੱਸਾਂਗੇ ਜੀ। ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਣਾ। ਚਲੋ ਵੀਡੀਓ ਸ਼ੁਰੂ ਕਰਦੇ ਹਾਂ ਜੀ। ਦੋਸਤੋ, ਇਸ ਭਰਤੀ ਦਾ notification Central Bank of India ਵੱਲੋਂ ਆਇਆ ਹੈਗਾ। ਇਹ ਵਿੱਚ ਜੋ ਵੈਕੈਂਸੀ ਹੈ ਜੀ, ਟੋਟਲ ਪੰਤਾਲੀ ਸੌ ਰਹਿਣ ਵਾਲੀ ਆਲ ਇੰਡੀਆ ਕੈਂਡੀਡੇਟ ਦੇ ਲਈ ਅਤੇ ਜੋ ਐਪਲੀਕੇਸ਼ਨ ਸਟਾਰਟ ਡੇਟ ਹੈ ਜੀ, ਸੱਤ ਛੇ ਦੋ ਹਜ਼ਾਰ ਪੱਚੀ ਤੋਂ ਸਟਾਰਟ ਹੋ ਚੁੱਕੀ ਹੈ ਜੀ ਅਤੇ ਲਾਸਟ ਡੇਟ ਤੇਈ ਛੇ ਦੋ ਹਜ਼ਾਰ ਪੱਚੀ ਹੈ ਜੀ। ਪੇਮੈਂਟ ਭਰਨ ਦੀ ਫੀਸ ਹੈ ਜੋ ਜੀ, ਉਹ ਔਨਲਾਈਨ ਹੈਗੀ ਹੈ, ਪੱਚੀ ਛੇ ਦੋ ਹਜ਼ਾਰ ਪੱਚੀ ਹੈ। ਐਗਜ਼ਾਮ ਹੈ ਜੁਲਾਈ ਦੇ ਪਹਿਲੀ ਵੀਕ ਹੋਵੇਗਾ ਜੀ। ਐਗਜ਼ਾਮ ਬਹੁਤ ਹੀ ਈਜ਼ੀ ਰਹਿਣ ਵਾਲਾ ਜੀ। ਇਹਦੇ ਵਿੱਚ ਜੋ ਕੈਂਡੀਡੇਟ ਆ, ਪੰਜਾਬ ਦਾ, ਇੰਡੀਆ ਦਾ ਹੋਣਾ ਚਾਹੀਦਾ ਹੈਗਾ। ਜੋ ਏਜ ਹੈ ਜੀ, ਇਕੱਤੀ ਮਈ ਤੱਕ ਵੀਹ ਸਾਲ ਤੋਂ ਘੱਟ ਨਹੀਂ ਹੋਣੀ ਚਾਹੀਦੀ ਅਤੇ ਇਕੱਤੀ ਮਈ ਤੋਂ ਅਠਾਈ ਸਾਲ ਤੱਕ ਵੱਧ ਨਹੀਂ ਹੋਣੀ ਚਾਹੀਦੀ। ਕੁਆਲੀਫਿਕੇਸ਼ਨ ਦੀ ਗੱਲ ਕਰੀਏ ਤਾਂ ਕੁਆਲੀਫਿਕੇਸ਼ਨ ਇਹਦੇ ਵਿੱਚ ਗ੍ਰੈਜੂਏਸ਼ਨ ਮੰਗੀ ਗਈ ਹੈ ਜੀ। ਏਜ ਰਿਲੈਕਸੇਸ਼ਨ ਐਸ ਸੀ ਤੇ ਐਸ ਟੀ ਲਈ ਕੈਂਡੀਡੇਟ ਦੇ ਲਈ ਹੋਵੇਗਾ। ਐਗਜ਼ਾਮ ਵੀ ਇਸ ਤਰੀਕੇ ਨਾਲ ਰਹਿਣ ਵਾਲਾ ਜੀ, ਇੰਗਲਿਸ਼ ਅਤੇ ਹਿੰਦੀ ਦੇ ਵਿੱਚ ਹੋਵੇਗਾ ਐਗਜ਼ਾਮ ਹੈ ਜੋ। ਆਲ ਸਬਜੈਕਟ ਦੇ ਵਿੱਚ ਪੰਦਰਾਂ ਨੰਬਰ, ਪੰਦਰਾਂ ਕੁਐਸਚਨ ਹੋਣਗੇ ਜੀ ਅਤੇ ਸੌ ਨੰਬਰ ਦਾ ਪੇਪਰ ਹੋਵੇਗਾ ਅਤੇ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਨੈਗੇਟਿਵ ਮਾਰਕਿੰਗ ਨਹੀਂ ਹੋਵੇਗੀ ਪੇਪਰ ਦੇ ਵਿੱਚ। ਉਸ ਤੋਂ ਬਾਅਦ ਵਿੱਚ ਇੱਕ ਛੋਟਾ ਜਿਹਾ ਪੇਪਰ ਹੋਊਗਾ ਜੀ ਲੈਂਗੁਏਜ ਦਾ, ਲੋਕਲ ਲੈਂਗੁਏਜ ਵਿੱਚ ਹੋਣੀ ਚਾਹੀਦੀ ਹੈ, ਜਿਵੇਂ ਪੰਜਾਬ ਦਾ ਕੈਂਡੀਡੇਟ ਪੰਜਾਬੀ ਦੀ ਜਾਣਕਾਰੀ ਰੱਖਦਾ ਹੋਵੇ, ਨਾਰਮਲ ਟੈਸਟ ਹੋਵੇਗਾ ਜੀ। ਅਤੇ ਪੰਦਰਾਂ ਹਜ਼ਾਰ ਪਰ ਮੰਥ ਇਹਦੇ ਵਿੱਚ ਸੈਲਰੀ ਰਹਿਣ ਵਾਲੀ ਹੈ। ਇਹ ਘਰ ਦੇ ਨੇੜੇ ਜੋਬ ਮਿਲੇਗੀ, ਬਿਲਕੁਲ ਘਰ ਦੇ ਨੇੜੇ ਜੋ ਬੈਂਕ ਹੈ ਉਹਦੇ ਵਿੱਚ ਜੋਬ ਰਹਿਣ ਵਾਲੀ ਹੈ ਜੀ। ਇਹ ਇਹ ਕੰਟਰੈਕਟ ਬੇਸ 'ਤੇ ਰਹਿਣ ਵਾਲੀ ਹੈ ਭਰਤੀ। ਫੀਸ ਦੀ ਗੱਲ ਕਰੀਏ ਤਾਂ ਜਨਰਲ ਅਤੇ ਓ ਬੀ ਸੀ ਲਈ ਅੱਠ ਸੌ ਰੁਪਈਏ ਪਲੱਸ ਜੀ ਐਸ ਟੀ ਹੋਵੇ। ਫਿਜ਼ੀਕਲ ਡਿਸੇਬਲਡ ਜੋ ਕੈਂਡੀਡੇਟ ਆ, ਉਹਨਾਂ ਲਈ ਚਾਰ ਸੌ ਪਲੱਸ ਜੀ ਐਸ ਟੀ ਫੀਸ ਰਹਿਣ ਵਾਲੀ ਹੈ ਜੀ। ਜੋ ਸਾਈਟ ਦਾ ਨਾਮ ਹੈ ਜੀ ਉਹਦਾ N A T S education, login 'ਤੇ ਜਾ ਕੇ ਤੁਸੀਂ ਪੋਸਟ ਨੂੰ ਅਪਲਾਈ ਕਰ ਸਕਦੇ ਹੋ। ਪੰਜਾਬ ਦੇ ਵਿੱਚ ਇਹ ਟੋਟਲ ਪੋਸਟਾਂ ਹਨ ਜੀ ਇੱਕ ਸੌ ਬਿਆਲੀ, ਅੰਮ੍ਰਿਤਸਰ ਦੇ ਵਿੱਚ ਵੀਹ ਹੈ ਜੀ, ਗੁਰਦਾਸਪੁਰ ਦੇ ਵਿੱਚ ਪੰਜ, ਪਠਾਨਕੋਟ ਦੇ ਵਿੱਚ ਚਾਰ, ਤਰਨਤਾਰਨ ਚਾਰ, ਸ਼ਹੀਦ ਭਗਤ ਸਿੰਘ ਨਗਰ 'ਚ ਪੰਜ ਹੈ ਜੀ, ਬਠਿੰਡਾ ਦੇ ਵਿੱਚ ਅੱਠ ਹੈ ਜੀ, ਫਰੀਦਕੋਟ ਵਿੱਚ ਚਾਰ, ਫਿਰੋਜ਼ਪੁਰ ਦੇ ਵਿੱਚ ਚਾਰ, ਹੁਸ਼ਿਆਰਪੁਰ ਦੇ ਵਿੱਚ ਚਾਰ ਹੈ ਜੀ। ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਇੱਕ ਸੌ ਬਿਆਲੀ ਪੋਸਟਾਂ ਹਨ ਜੀ। ਨੋਟੀਫਿਕੇਸ਼ਨ ਨੂੰ ਪੋਸਟ ਭਰਨ ਤੋਂ ਪਹਿਲਾਂ ਚੰਗੀ ਤਰ੍ਹਾਂ ਪੜ੍ਹ ਲੈਣਾ ਜੀ। ਇਹ ਪੋਸਟ ਬਹੁਤ ਹੀ ਘੱਟ ਕੈਂਡੀਡੇਟ ਭਰਦੇ ਹਨ। ਚੰਡੀਗੜ੍ਹ ਦੇ ਵਿੱਚ ਨੌ ਪੋਸਟਾਂ ਹਨ ਜੀ ਇਹਦੀਆਂ। ਇਸ ਪੋਸਟ ਦਾ ਲਿੰਕ ਸਾਡੇ WhatsApp channel Job Alert by Aman 'ਤੇ ਦਿੱਤਾ ਗਿਆ ਜੀ। ਉੱਥੇ ਜਾ ਕੇ ਤੁਸੀਂ ਡਾਊਨਲੋਡ ਕਰ ਸਕਦੇ ਹੋ ਅਤੇ ਚੰਗੀ ਤਰ੍ਹਾਂ ਪੜ੍ਹ ਲੈਣਾ ਜੀ ਪੋਸਟ ਨੂੰ ਅਪਲਾਈ ਕਰਨ ਤੋਂ ਪਹਿਲਾਂ। ਇਹ ਸੀ ਜੀ ਬੈਂਕ ਜੌਬ ਰਿਲੇਟਡ ਜਾਣਕਾਰੀ। ਇਹੋ ਜਿਹੀਆਂ ਹੋਰ ਜੌਬ ਦੀਆਂ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਜੀ ਅਤੇ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦੇਣਾ, ਤਾਂ ਜੋ ਕਿਸੇ ਜ਼ਰੂਰਤਮੰਦ ਕੈਂਡੀਡੇਟ ਨੂੰ ਇਹ ਪੋਸਟ ਭਰ ਕੇ ਜੌਬ ਲੱਗ ਸਕੇ। ਵੀਡੀਓ ਨੂੰ ਲਾਸਟ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।